ਚੰਡੀਗੜ੍ਹ ਸੈਕਟਰ ਦੇ ਵਿੱਚ ਪਹੁੰਚੇ ਹੋ ਤੇ ਮਹਾਮਾਈ ਦਾ ਗੁਣਗਾਨ ਕਰਨ ਪਹੁੰਚੇ ਹੋ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਤੁਹਾਨੂੰ? ਕਿ ਪਹਿਲੇ ਤਾਂ ਕਿ ਇੱਕ ਮੋਗਾ ਸ਼ਹਿਰ ਤੋਂ ਚੰਡੀਗੜ੍ਹ ਵਿੱਚ ਆਉਣਾ ਬਹੁਤ ਮੁਸ਼ਕਲ ਹੈ, ਕਿਉਂਕਿ ਰਾਹ 'ਚ ਬੜੀ ਦਿੱਕਤਾਂ ਵੀ ਆਈਆਂ ਹੋਣੀਆਂ, ਤੇ ਅੱਜ ਇਸ ਚੰਡੀਗੜ੍ਹ ਦੇ ਵਿੱਚ ਪਹੁੰਚੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਮਹਾਰਾਣੀ ਦਾ, ਸ਼ਾਮ ਬਾਬਾ ਜੀ ਦਾ ਅਸੀਮ ਆਸ਼ੀਰਵਾਦ ਪ੍ਰਾਪਤ ਹੋ ਰਿਹਾ ਪਿਛਲੇ ਬਹੁਤ ਟਾਈਮ ਤੋਂ। ਚੰਡੀਗੜ੍ਹ ਕੀਰਤਨਾਂ ਦੇ ਲਈ, ਜਾਗਰਣ ਦੇ ਲਈ ਆਂਦੇ ਰਹੀਦਾ ਔਰ ਅੱਜ ਮਹਾਰਾਣੀ ਦਾ, ਬਾਬਾ ਸ਼ਾਮ ਜੀ ਦਾ ਗੁਣਗਾਨ ਕਰਨ ਲਈ ਪਹੁੰਚੇ ਹਾਂ। ਬੜਾ ਚੰਗਾ ਲੱਗਦਾ ਕਿ ਮੋਗੇ ਵਰਗੇ ਸ਼ਹਿਰ ਤੋਂ ਨਿਕਲ ਕੇ ਜਦੋਂ ਅਸੀਂ ਇਸ ਸ਼ਹਿਰ ਦੇ ਵਿੱਚ ਆ ਕੇ ਪਰਫਾਰਮ ਕਰਦੇ, ਇੱਥੋਂ ਦੇ ਲੋਕਾਂ ਦਾ ਪਿਆਰ ਲਈਦਾ, ਆਸ਼ੀਰਵਾਦ ਲਈਦਾ ਔਰ ਸੰਗਤ ਸਾਡੇ ਲਈ ਰੱਬ ਹੈ ਜੀ, ਹਮੇਸ਼ਾ ਹੀ ਰਹੇਗੀ। ਔਰ ਜਦੋਂ ਸੰਗਤ ਦੇ ਰੂਪ ਦੇ ਵਿੱਚ ਸਾਨੂੰ ਆਸ਼ੀਰਵਾਦ ਮਿਲਦਾ ਪ੍ਰਭੂ ਦਾ, ਤਾਂ ਬੜੀ ਖੁਸ਼ੀ ਹੁੰਦੀ ਹੈ ਜੀ।
ਤੇ ਕਦੀ ਇਦਾਂ ਵੀ ਹੋਇਆ, ਉਹ ਕਹਿੰਦੇ ਕਿ ਮੇਰਾ ਟਾਈਮ ਹੈਗਾ, ਤੂੰ ਬਸ ਕਰ, ਕਿ ਕਈ ਵਾਰ ਇਦਾਂ ਵੀ ਹੋਇਆ?
ਦੇਖੋ ਸੰਦੀਪ ਜੀ, ਸੀਨੀਅਰਸ ਦੀ ਰਿਸਪੈਕਟ ਕਰਨਾ ਸਾਡਾ ਫਰਜ਼ ਹੈ। ਜੇ ਸੀਨੀਅਰਸ 2 ਘੰਟੇ ਗਾ ਰਿਹਾ, 2.5 ਗਾ ਲੇਗਾ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਅੱਧਾ ਘੰਟਾ ਅਸੀਂ ਉਹਨਾਂ ਨੂੰ ਹੋਰ ਸੁਣ ਲਾਂਗੇ ਨਾ ਬੈਠ ਕੇ, ਉਹਦੇ 'ਚ ਵੀ ਸਾਡਾ ਹੀ ਉਧਾਰ ਹੈ, ਸਾਡਾ ਹੀ ਉਹਦੇ 'ਚ ਕੁਝ ਚੰਗਾ ਹੋਏਗਾ। ਔਰ ਸੀਨੀਅਰਸ ਦੀ ਰਿਸਪੈਕਟ ਕਰਨਾ ਸਾਡਾ ਫਰਜ਼ ਹੈ, ਅਸੀਂ ਪਰਿਵਾਰਾਂ ਤੋਂ ਹੀ ਇਹ ਸਿੱਖਿਆ ਜੀ।
ਮਤਲਬ ਕਹਿਣ ਦਾ ਮਤਲਬ ਕਿ ਸੀਨੀਅਰ ਤੋਂ ਹੀ ਕੁਝ ਸਿੱਖਣ ਨੂੰ ਮਿਲ ਜੂਗਾ, ਅਗਰ ਕੋਈ ਅੱਛਾ ਗਾ ਕੇ ਜਾਊਗਾ, ਉਹਦੇ 'ਚ ਦੋ ਬੋਲ ਤੁਹਾਨੂੰ ਵਧੀਆ ਮਿਲ ਜੂਗੇ।
ਬਿਲਕੁਲ ਸੰਦੀਪ ਜੀ, ਦੇਖੋ, ਇੱਕ ਅੱਛਾ ਕਲਾਕਾਰ ਬਣਨ ਲਈ ਅੱਛਾ ਸੁਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਜੀਭ ਇੱਕ ਦਿੱਤੀ ਔਰ ਕੰਨ ਦੋ ਦਿੱਤੇ ਆ।
ਤੁਸੀਂ ਮੋਗਾ ਸ਼ਹਿਰ ਦੇ ਵਿੱਚੋਂ ਬਿਲੋਂਗ ਕਰਦੇ ਹੋ, ਵੱਡੀਆਂ ਵੱਡੀਆਂ ਸਟੇਜਾਂ ਵੀ ਲੱਗਦੀਆਂ ਹੋਣੀਆਂ। ਤੁਸੀਂ ਜਦੋਂ ਛੋਟੇ ਹੁੰਦੇ ਸੀ, ਕਦੀ ਸੋਚਿਆ ਸੀ ਕਿ ਮੈਂ ਵੀ ਵੱਡੀ ਸਟੇਜ ਦੇ ਉੱਤੇ ਜਾਵਾਂਗਾ ਤਾਂ ਮੈਨੂੰ ਕਿਸ ਤਰ੍ਹਾਂ ਦਾ ਫੀਲ ਹੋਏਗਾ? ਅੱਜ ਤੁਸੀਂ ਚੰਡੀਗੜ੍ਹ ਦੇ ਵਿੱਚ ਵੱਡੀ ਸਟੇਜ ਦੇ ਉੱਤੇ ਗੁਣਗਾਨ ਕਰੋਗੇ, ਤਾਂ ਉਹ ਪਲ ਯਾਦ ਆਊਗਾ ਤੁਹਾਨੂੰ?
ਬਿਲਕੁਲ ਸੰਦੀਪ ਜੀ, ਸਿਆਣੇ ਕਹਿੰਦੇ ਕਿ ਜਿਹੜਾ ਇਨਸਾਨ ਆਪਣਾ ਪੁਰਾਣਾ ਸਮਾਂ ਭੁੱਲ ਜਾਂਦਾ ਹੈ, ਉਹ ਅੱਗੇ ਕਦੇ ਨਹੀਂ ਵੱਧ ਸਕਦਾ। ਮੈਨੂੰ ਯਾਦ ਹੈ ਕਿ ਸਾਡੇ ਮੋਗਾ 'ਚ ਮੇਰੇ ਜਨਮ ਤੋਂ ਪਹਿਲਾਂ ਲੋਕ ਗੱਲ ਦੱਸਦੇ ਹੁੰਦੇ ਸੀ ਕਿ ਨਰਿੰਦਰ ਚੰਚਲ ਜੀ ਸਾਡੇ ਮੋਗਾ ਆਏ ਸੀ, ਗੁਣਗਾਨ ਹੋਇਆ ਸੀ। ਔਰ ਮੈਂ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਨਹੀਂ, ਕਮ ਸੇ ਕਮ ਚੰਚਲ ਜੀ ਨਾਲ ਸਟੇਜ ਸਾਂਝੀ ਕਰਨੀ ਹੈ। ਔਰ ਮੈਨੂੰ ਮੌਕਾ ਦਿੱਤਾ ਰਾਈਸ ਬ੍ਰਾਨ ਡੀਲਰਸ ਐਸੋਸੀਏਸ਼ਨ, ਸਾਡੇ ਮੋਗੇ ਸੰਸਥਾ ਹੈ ਜੀ, ਉਹਨਾਂ ਨੇ ਮੌਕਾ ਦਿੱਤਾ। ਮੈਂ ਔਰ ਗੁਰੂ ਜੀ ਆਦਰਨੀ ਸ਼੍ਰੀ ਨਰਿੰਦਰ ਚੰਚਲ ਜੀ ਸਟੇਜ ਸਾਂਝੀ ਕੀਤੀ ਔਰ ਬੜਾ ਪਿਆਰ, ਬੜਾ ਆਸ਼ੀਰਵਾਦ। ਅਸਲ ਮਿਲਣ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੂੰ ਕਲਯੁਗ ਦੇ ਧਿਆਨੂ ਭਗਤ ਕਿਉਂ ਕਿਹਾ ਜਾਂਦਾ ਸੀ। ਯਾਦ ਕਰੇ ਹੈ ਸਾਂਵਰੋ, ਹੇਲਾ ਮਾਰੇ ਸਾਂਵਰੋ, ਯਾਦ ਕਰੇ ਹੈ ਸਾਂਵਰੋ, ਹੇਲਾ ਮਾਰੇ ਸਾਂਵਰੋ, ਮਨ ਹਿਚਕੀਆਂ, ਮਨ ਹਿਚਕੀਆਂ, ਮਨ ਹਿਚਕੀਆਂ ਘਣੀ ਸਤਾਵੇ, ਯਾਦ ਕਰੇ ਸਾਂਵਰੋ।
ਕਿਸ ਤਰ੍ਹਾਂ ਪ੍ਰਭੂ ਦੇ ਲੜ ਲੱਗੇ ਹੋ, ਸ਼ਾਮ ਬਾਬਾ ਜੀ ਦੇ ਲੜ ਕਿਸ ਤਰ੍ਹਾਂ ਲੱਗੇ ਹੋ?
ਸੰਦੀਪ ਜੀ, ਬੜੇ ਪੁਰਾਣੇ ਟਾਈਮ ਤੋਂ ਜੁੜੇ ਆ ਪ੍ਰਭੂ ਦੇ ਨਾਲ। ਘਰ ਦੇ ਵਿੱਚ ਐਨਵਾਇਰਮੈਂਟ ਇਸ ਤਰ੍ਹਾਂ ਦਾ ਸੀਗਾ ਕਿ ਘਰ ਦੇ ਵਿੱਚ ਪੂਜਾ ਪਾਠ ਵਾਲਾ ਸਾਡਾ ਪਰਿਵਾਰ। ਜਦੋਂ ਘਰ ਦੇ ਵਿੱਚ ਭਜਨ ਸੁਣੀਦੇ ਸੀ ਤੇ ਦਿਮਾਗ ਦੇ ਵਿੱਚ ਆਉਂਦਾ ਸੀ ਕਿ ਕੁਛ ਨਾ ਕੁਛ ਅਸੀਂ ਵੀ ਧਰਮ ਦੇ ਲਈ ਕਰੀਏ। ਅੱਜ ਕੱਲ੍ਹ ਧਰਮਾਂ ਦੇ ਨਾਮ ਤੇ ਲੜਾਈਆਂ ਬਹੁਤ ਹੋ ਰਹੀਆਂ, ਧਰਮ ਦੇ ਨਾਮ ਤੇ ਅੱਛਾਈ ਬਹੁਤ ਘੱਟ ਹੋ ਰਹੀ ਹੈ, ਕਿਉਂਕਿ ਜਿਹੜਾ ਧਰਮ ਪਿੱਛੇ ਲੜਦਾ ਉਹ ਧਰਮ ਨੂੰ ਪੜ੍ਹਦਾ ਨਹੀਂ, ਔਰ ਜਿਹੜਾ ਧਰਮ ਨੂੰ ਪੜ੍ਹਦਾ ਉਹ ਧਰਮ ਦੇ ਪਿੱਛੇ ਲੜਦਾ ਨਹੀਂ। ਇਹ ਬਹੁਤ ਵੱਡੀ ਗੱਲ ਹੈ।
ਤੁਸੀਂ ਕਹਿ ਰਹੇ ਹੋ ਕਿ ਧਰਮਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਸਟੇਜ ਤੇ ਕਿਸ ਤਰ੍ਹਾਂ ਇਸ ਤਰ੍ਹਾਂ ਵੀ ਹੋਇਆ ਕਿ ਕਈ ਵਾਰ ਕਿਹਾ ਹੋਵੇ ਕਿ ਸਟੇਜ ਦੇ ਉੱਤੇ ਮੈਨੂੰ ਆਹ ਭਜਨ ਕਿਸੇ ਨੇ ਕਿਹਾ ਹੋਵੇ ਸੁਣਾਉਣ ਨੂੰ?
ਦੇਖੋ, ਸਾਡਾ ਕੰਮ ਹੈ ਜੀ ਸਟੇਜ ਦੇ ਉੱਪਰ ਭਜਨ ਗਾਉਂਦੇ ਹੋਏ ਸਾਨੂੰ ਕੋਈ ਵੀ ਫਰਮਾਇਸ਼ ਆ ਸਕਦੀ ਹੈ। ਅਸੀਂ ਹਰ ਇੱਕ ਦਾ ਸਨਮਾਨ ਕਰਦੇ ਹਾਂ, ਅਸੀਂ ਕਵਾਲੀ ਵੀ ਸੁਣਾਉਂਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜੇ ਕੋਈ ਸਾਨੂੰ ਪਤਾ ਹੈ, ਜਿੰਨਾ ਕੁ ਗਿਆਨ ਹੈ, ਉਹ ਵੀ ਸੁਣਾਈਦਾ। ਪਰ ਕੋਈ ਇਸ ਤਰ੍ਹਾਂ ਦਾ ਅਸੀਂ ਬਿਆਨ ਸਟੇਜ ਤੋਂ ਨਹੀਂ ਦਿੰਦੇ ਜਿਸ ਦੇ ਨਾਲ ਕੋਈ ਵੀ ਕੰਟਰੋਵਰਸੀ ਹੋਵੇ ਔਰ ਕਿਸੇ ਸਾਹਮਣੇ ਸੁਣਨ ਵਾਲੇ ਨੂੰ ਬੁਰਾ ਲੱਗੇ।
ਗੁਰੂ ਜੀ ਕੋਲੋਂ ਕੁਛ ਸਿੱਖਿਆ ਕਿਸ ਤਰ੍ਹਾਂ ਮਿਲੀ ਤੁਹਾਨੂੰ?
ਮੇਰੇ ਗੁਰੂ ਜੀ ਲੁਧਿਆਣਾ ਤੋਂ ਸ਼੍ਰੀ ਚਮਨ ਲਾਲ ਜੀ ਭੱਲਾ, ਆਲ ਇੰਡੀਆ ਰੇਡੀਓ ਦੇ ਏ ਗ੍ਰੇਡ ਕਲਾਕਾਰ ਹੈ ਜੀ, ਉਹ ਤਿੰਨ ਫੀਲਡ ਦੇ ਵਿੱਚ, ਔਰ ਮੈਂ ਉਹਨਾਂ ਦੀ ਬੜੀ ਇੱਜ਼ਤ ਕਰਦਾ ਕਿਉਂਕਿ ਉਹਨਾਂ ਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ। ਸਾਡੇ ਗੁਰੂ ਜੀ ਸਾਡੇ ਤੋਂ ਕੁਝ ਨਹੀਂ ਮੰਗਦੇ ਜੀ, ਪਰ ਸਾਡਾ ਫਰਜ਼ ਹੈ ਕਿ ਆਪਣੇ ਗੁਰੂ ਨੂੰ ਹਮੇਸ਼ਾ ਨਾਲ ਰੱਖੀਏ, ਕਿਉਂਕਿ ਸ਼ਾਹ ਬਿਨਾ ਪਤ ਨਹੀਂ ਔਰ ਗੁਰੂ ਬਿਨਾ ਗਤ ਨਹੀਂ। ਜਿਹੜਾ ਗੁਰੂ ਨੂੰ ਭੁੱਲ ਜਾਂਦਾ ਫਿਰ ਉਹਦਾ ਬੇੜਾ ਗਰਕ ਹੀ ਹੈ ਜੀ, ਕਿਉਂਕਿ ਜਿਹਨੇ ਕੁਝ ਸਿਖਾਇਆ ਹੋਵੇ, ਚਾਹੇ ਉਹ ਮਾਂ-ਬਾਪ ਹੈ, ਚਾਹੇ ਉਹ ਗੁਰੂਦੇਵ ਹੈ, ਚਾਹੇ ਤੁਹਾਡੇ ਨਾਲ ਰਹਿੰਦੇ ਟੀਮ ਦੇ ਮੈਂਬਰ ਹੈ, ਜੇ ਅਸੀਂ ਉਹਨਾਂ ਨੂੰ ਸੋਚਾਂਗੇ ਕਿ ਇਹਨਾਂ ਨਾਲ ਗਲਤ ਕਰ ਲਈ, ਫਿਰ ਸਾਡਾ ਗਲਤ ਹੋਣਾ ਤੈਅ। ਇਸ ਕਰਕੇ ਗੁਰੂ ਜੀ ਦਾ ਬਹੁਤ ਜ਼ਿਆਦਾ ਰਿਸਪੈਕਟ ਹੈ, ਗੁਰੂ ਜੀ ਦਾ ਮਾਣ ਹੈ, ਸਨਮਾਨ ਹੈ, ਮੇਰੇ ਪਰਿਵਾਰ ਦਾ ਪੂਰਾ ਸਨਮਾਨ ਹੈ।
ਜ਼ਿਆਦਾ ਕਿੰਨਾਂ ਨਾਲ ਸਟੇਜਾਂ ਕਰਨ ਦਾ ਮੌਕਾ ਮਿਲਿਆ ਤੁਹਾਨੂੰ?
ਜ਼ਿਆਦਾਤਰ ਅਸੀਂ ਕਨ੍ਹਈਆ ਮਿੱਤਲ ਜੀ ਨਾਲ ਸਟੇਜਾਂ ਤਿੰਨ ਚਾਰ ਵਾਰ ਕਰ ਚੁੱਕੇ ਹਾਂ ਜੀ, ਸਲੀਮ ਭਾਜੀ ਨਾਲ ਕਰ ਚੁੱਕੇ ਹਾਂ, ਫਿਰੋਜ਼ ਜੀ ਨਾਲ ਕਰ ਚੁੱਕੇ ਹਾਂ, ਨਰਿੰਦਰ ਚੰਚਲ ਜੀ ਨਾਲ ਜਿਸ ਤਰ੍ਹਾਂ ਦੱਸਿਆ, ਔਰ ਬਾਕੀ ਬਹੁਤ ਸਾਰੇ ਸਿੰਗਰਸ ਇਸ ਤਰ੍ਹਾਂ ਲਖਵਿੰਦਰ ਵਡਾਲੀ ਜੀ ਹੈ, ਸੰਜੇ ਮਿੱਤਲ ਜੀ ਸ਼ਾਮ ਜਗਤ ਚੋਂ, ਔਰ ਸੰਜੂ ਸ਼ਰਮਾ ਜੀ, ਸਭ ਨਾਲ ਪ੍ਰਮਾਤਮਾ ਦਾ ਆਸ਼ੀਰਵਾਦ ਮਿਲਿਆ ਜੀ।
ਤੁਸੀਂ ਦੇਖ ਰਹੇ ਹੋ The Chirag News. ਇਸ ਸਮੇਂ ਅਸੀਂ ਚੰਡੀਗੜ੍ਹ 42 ਸੈਕਟਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਾਡੇ ਨਾਲ ਮੌਜੂਦ ਹੈ ਸਿੰਗਰ ਮਾਸਟਰ ਹਰਸ਼ ਸ਼ਰਮਾ ਜੀ, ਜੋ ਸਾਡੇ ਨਾਲ ਮੌਜੂਦ ਹੈ। ਸਵਾਗਤ ਹੈ ਹਰਸ਼ ਸ਼ਰਮਾ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਸ਼੍ਰੀ ਸ਼ਾਮ ਸਾਰਿਆਂ ਨੂੰ ਜੀ। ਚਿਰਾਗ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰਾ ਨਮਸਕਾਰ, ਜੈ ਮਾਤਾ ਦੀ। ਔਰ ਸੰਦੀਪ ਚੱਢਾ ਜੀ, ਉਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ welcome, ਜੀ ਆਇਆਂ ਨੂੰ। ਅੱਜ 42 ਸੈਕਟਰ 'ਚ ਅਸੀਂ ਪਹੁੰਚੇ ਹਾਂ ਔਰ ਇਹਨਾਂ ਦੀ ਟੀਮ ਪਹੁੰਚੀ ਹੈ। ਮੈਂ ਸਵਾਗਤ ਕਰਦਾ ਤੁਹਾਡੀ ਟੀਮ ਦਾ ਬਹੁਤ ਬਹੁਤ।
ਸਰ, ਅੱਜ ਚੰਡੀਗੜ੍ਹ ਸੈਕਟਰ ਦੇ ਵਿੱਚ ਪਹੁੰਚੇ ਹੋ ਤੇ ਮਹਾਮਾਈ ਦਾ ਗੁਣਗਾਨ ਕਰਨ ਪਹੁੰਚੇ ਹੋ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਤੁਹਾਨੂੰ? ਕਿ ਪਹਿਲੇ ਤਾਂ ਕਿ ਇੱਕ ਮੋਗਾ ਸ਼ਹਿਰ ਤੋਂ ਚੰਡੀਗੜ੍ਹ ਵਿੱਚ ਆਉਣਾ ਬਹੁਤ ਮੁਸ਼ਕਲ ਹੈ, ਕਿਉਂਕਿ ਰਾਹ 'ਚ ਬੜੀ ਦਿੱਕਤਾਂ ਵੀ ਆਈਆਂ ਹੋਣੀਆਂ, ਤੇ ਅੱਜ ਇਸ ਚੰਡੀਗੜ੍ਹ ਦੇ ਵਿੱਚ ਪਹੁੰਚੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਚੱਡਾ ਜੀ, ਮਹਾਰਾਣੀ ਦਾ, ਸ਼ਾਮ ਬਾਬਾ ਜੀ ਦਾ ਅਸੀਮ ਆਸ਼ੀਰਵਾਦ ਪ੍ਰਾਪਤ ਹੋ ਰਿਹਾ ਪਿਛਲੇ ਬਹੁਤ ਟਾਈਮ ਤੋਂ। ਚੰਡੀਗੜ੍ਹ ਕੀਰਤਨਾਂ ਦੇ ਲਈ, ਜਾਗਰਣ ਦੇ ਲਈ ਆਂਦੇ ਰਹੀਦਾ ਔਰ ਅੱਜ ਮਹਾਰਾਣੀ ਦਾ, ਬਾਬਾ ਸ਼ਾਮ ਜੀ ਦਾ ਗੁਣਗਾਨ ਕਰਨ ਲਈ ਪਹੁੰਚੇ ਹਾਂ। ਬੜਾ ਚੰਗਾ ਲੱਗਦਾ ਕਿ ਮੋਗੇ ਵਰਗੇ ਸ਼ਹਿਰ ਤੋਂ ਨਿਕਲ ਕੇ ਜਦੋਂ ਅਸੀਂ ਇਸ ਸ਼ਹਿਰ ਦੇ ਵਿੱਚ ਆ ਕੇ ਪਰਫਾਰਮ ਕਰਦੇ, ਇੱਥੋਂ ਦੇ ਲੋਕਾਂ ਦਾ ਪਿਆਰ ਲਈਦਾ, ਆਸ਼ੀਰਵਾਦ ਲਈਦਾ ਔਰ ਸੰਗਤ ਸਾਡੇ ਲਈ ਰੱਬ ਹੈ ਜੀ, ਹਮੇਸ਼ਾ ਹੀ ਰਹੇਗੀ। ਔਰ ਜਦੋਂ ਸੰਗਤ ਦੇ ਰੂਪ ਦੇ ਵਿੱਚ ਸਾਨੂੰ ਆਸ਼ੀਰਵਾਦ ਮਿਲਦਾ ਪ੍ਰਭੂ ਦਾ, ਤਾਂ ਬੜੀ ਖੁਸ਼ੀ ਹੁੰਦੀ ਹੈ ਜੀ।
ਕਿਸ ਤਰ੍ਹਾਂ ਪ੍ਰਭੂ ਦੇ ਲੜ ਲੱਗੇ ਹੋ, ਸ਼ਾਮ ਬਾਬਾ ਜੀ ਦੇ ਲੜ ਕਿਸ ਤਰ੍ਹਾਂ ਲੱਗੇ ਹੋ?
ਸੰਦੀਪ ਜੀ, ਬੜੇ ਪੁਰਾਣੇ ਟਾਈਮ ਤੋਂ ਜੁੜੇ ਆ ਪ੍ਰਭੂ ਦੇ ਨਾਲ। ਘਰ ਦੇ ਵਿੱਚ ਐਨਵਾਇਰਮੈਂਟ ਇਸ ਤਰ੍ਹਾਂ ਦਾ ਸੀਗਾ ਕਿ ਘਰ ਦੇ ਵਿੱਚ ਪੂਜਾ ਪਾਠ ਵਾਲਾ ਸਾਡਾ ਪਰਿਵਾਰ। ਜਦੋਂ ਘਰ ਦੇ ਵਿੱਚ ਭਜਨ ਸੁਣੀਦੇ ਸੀ ਤੇ ਦਿਮਾਗ ਦੇ ਵਿੱਚ ਆਂਦਾ ਸੀ ਕਿ ਕੁਛ ਨਾ ਕੁਛ ਅਸੀਂ ਵੀ ਧਰਮ ਦੇ ਲਈ ਕਰੀਏ। ਅੱਜ ਕੱਲ ਧਰਮਾਂ ਦੇ ਨਾਮ ਤੇ ਲੜਾਈਆਂ ਬਹੁਤ ਹੋ ਰਹੀਆਂ, ਧਰਮ ਦੇ ਨਾਮ ਤੇ ਅੱਛਾਈ ਬਹੁਤ ਘੱਟ ਹੋ ਰਹੀ ਹੈ, ਕਿਉਂਕਿ ਜਿਹੜਾ ਧਰਮ ਪਿੱਛੇ ਲੜਦਾ ਉਹ ਧਰਮ ਨੂੰ ਪੜ੍ਹਦਾ ਨਹੀਂ, ਔਰ ਜਿਹੜਾ ਧਰਮ ਨੂੰ ਪੜ੍ਹਦਾ ਉਹ ਧਰਮ ਦੇ ਪਿੱਛੇ ਲੜਦਾ ਨਹੀਂ ਹੈ। ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਛੋਟੀ ਜਾਣਕਾਰੀ ਹਮੇਸ਼ਾ ਕਲੇਸ਼ ਦਾ ਕਾਰਨ ਬਣਦੀ ਹੈ। ਜਿਨ੍ਹਾਂ ਨੂੰ ਸਮਝ ਹੀ ਨਹੀਂ ਹੈ, ਉਹ ਧਰਮ ਦੀਆਂ ਲੜਾਈਆਂ ਲੜ ਰਹੇ ਹੈ। ਮੈਂ ਨਹੀਂ ਚਾਹੁੰਦਾ ਕਿ ਕੋਈ ਇਦਾਂ ਦੀ ਗੱਲ ਹੋਣੀ ਚਾਹੀਦੀ। ਸਾਡੇ ਲਈ ਸਾਰੇ ਧਰਮ ਸਨਮਾਨਿਤ ਹੈ ਔਰ ਅਸੀਂ ਹਰ ਇੱਕ ਦੀ ਇੱਜ਼ਤ ਕਰਦੇ ਹਾਂ ਜੀ।
ਤੁਸੀਂ ਕਹਿ ਰਹੇ ਹੋ ਕਿ ਧਰਮਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਆਪਾਂ ਨੂੰ। ਸਟੇਜ ਤੇ ਕਿਸ ਤਰ੍ਹਾਂ ਇਸ ਤਰ੍ਹਾਂ ਵੀ ਹੋਇਆ ਕਈ ਵਾਰ ਕਿਹਾ ਹੋਵੇ ਕਿ ਸਟੇਜ ਦੇ ਉੱਤੇ ਮੈਨੂੰ ਆਹ ਭਜਨ ਕਿਸੇ ਨੇ ਕਿਹਾ ਹੋਵੇ ਸੁਣਾਉਣ ਨੂੰ?
ਦੇਖੋ, ਸਾਡਾ ਕੰਮ ਹੈ ਜੀ ਸਟੇਜ ਦੇ ਉੱਪਰ ਭਜਨ ਗਾਉਂਦੇ ਹੋਏ ਸਾਨੂੰ ਕੋਈ ਵੀ ਫਰਮਾਇਸ਼ ਆ ਸਕਦੀ ਹੈ। ਅਸੀਂ ਹਰ ਇੱਕ ਦਾ ਸਨਮਾਨ ਕਰਦੇ ਹਾਂ। ਅਸੀਂ ਕਵਾਲੀ ਵੀ ਸੁਣਾਉਂਦੇ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜੇ ਕੋਈ ਸਾਨੂੰ ਪਤਾ ਹੈ, ਜਿੰਨਾ ਕੁ ਗਿਆਨ ਹੈ, ਉਹ ਵੀ ਸੁਣਾਈਦਾ। ਪਰ ਕੋਈ ਇਸ ਤਰ੍ਹਾਂ ਦਾ ਅਸੀਂ ਬਿਆਨ ਸਟੇਜ ਤੋਂ ਨਹੀਂ ਦਿੰਦੇ ਜਿਸ ਦੇ ਨਾਲ ਕੋਈ ਵੀ ਕੰਟਰੋਵਰਸੀ ਹੋਵੇ ਔਰ ਕਿਸੇ ਸਾਹਮਣੇ ਸੁਣਨ ਵਾਲੇ ਨੂੰ ਬੁਰਾ ਲੱਗੇ।
ਕਈ ਵਾਰ ਮਹਾਂਮਾਈ ਦਾ ਜਾਗਰਣ ਹੁੰਦਾ ਤੇ ਤੁਸੀਂ ਕਵਾਲੀ ਗਾਤੀ ਹੋਵੇ, ਕਈ ਇਦਾਂ ਦਾ ਤੁਹਾਡਾ ਕੋਈ ਉਹ ਹੋਇਆ ਹੋਵੇ, ਕਿਸੇ ਨਾਲ ਵਿਰੁੱਧ ਲੋਕਾਂ ਨੇ ਕੋਈ ਕਮੈਂਟ ਕੀਤਾ ਹੋਵੇ ਕਿ ਤੁਸੀਂ ਜਾਗਰਣ ਦੇ ਉੱਤੇ ਇਸ ਤਰ੍ਹਾਂ ਦੇ ਗਾਣੇ ਗਾ ਰਹੇ ਹੋ ਜਾਂ ਕੋਈ ਕਵਾਲੀ ਗਾ ਰਹੇ ਹੋ?
ਚੱਡਾ ਜੀ, ਦੇਖੋ, ਸਾਡਾ ਕੰਮ ਹੈ ਪ੍ਰਭੂ ਨੂੰ ਰਿਝਾਉਣਾ। ਪ੍ਰਭੂ ਹਰ ਇੱਕ ਲਈ ਸੇਮ ਹੈ। ਮੈਂ ਜੇ ਹਿੰਦੂ ਧਰਮ 'ਚ ਜਨਮ ਲਿਆ, ਮੈਂ ਨਹੀਂ ਕਹੂੰਗਾ ਕਿ ਮੁਸਲਮਾਨਾਂ ਦੀ ਕੋਈ ਚੀਜ਼ ਬੁਰੀ ਹੈ ਜਾਂ ਸਿੱਖਾਂ ਦੀ ਕੋਈ ਚੀਜ਼ ਬੁਰੀ ਹੈ ਜਾਂ ਈਸਾਈਆਂ ਦੀ ਚੀਜ਼ ਕੋਈ ਬੁਰੀ ਹੈ। ਦੇਖੋ, ਜੇ ਉੱਥੇ ਰਜਾਮੰਦੀ ਹੈ, ਅਸੀਂ ਪਰਿਵਾਰ ਦੇ ਵਿੱਚ ਖੜੇ ਹਾਂ, ਪਰਿਵਾਰ ਜੇ ਰਾਜੀ ਹੈ ਤਾਂ ਅਸੀਂ ਜ਼ਰੂਰ ਸੁਣਾਵਾਂਗੇ, ਨਹੀਂ ਤਾਂ ਉਹਨੂੰ ਸਾਈਡ ਤੇ ਲਿਜਾ ਕੇ ਸੁਣਾ ਦਾਂਗੇ। ਦੇਖੋ, ਅਸੀਂ ਇੱਜ਼ਤ ਕਰਨੀ ਹੈ ਔਰ ਸਾਡਾ ਫਰਜ਼ ਹੈ ਕਿ ਅਸੀਂ ਸਰਵ ਧਰਮ ਸਨਮਾਨ ਕਰੀਏ ਤਾਂ ਕਿ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਆਵੇ। ਅੱਜ ਕੱਲ੍ਹ ਦੁਨੀਆ ਲੜਨ ਲਈ ਬਹੁਤ ਤਿਆਰ ਹੈ, ਉਹਨੂੰ ਅਸੀਂ ਸ਼ਾਂਤ ਕਰਨਾ ਚਾਹੁੰਦੇ ਹਾਂ ਤਾਂ ਕਿ ਸਕੂਨ 'ਚ ਰਹੋ ਔਰ ਆਨੰਦ ਲਓ ਜ਼ਿੰਦਗੀ ਦਾ।
ਤੇ ਤੁਹਾਡਾ ਬਚਪਨ ਕਿੱਦਾਂ ਦਾ ਰਿਹਾ? ਬਚਪਨ ਤੋਂ ਕਿਸ ਤਰ੍ਹਾਂ ਇਸ ਲਾਈਨ ਦੇ ਵਿੱਚ ਪਹੁੰਚੇ ਸੀ?
ਸੰਦੀਪ ਜੀ, ਸਕੂਲ ਟਾਈਮ ਤੋਂ ਮੈਂ ਪਹਿਲਾਂ ਸਕੂਲ ਦੇ ਫੰਕਸ਼ਨਸ ਦੇ ਵਿੱਚ ਪਰਫਾਰਮ ਕਰਨਾ ਔਰ ਸਕੂਲ ਦੇ ਵਿੱਚ ਇੱਕ ਅੱਛਾ ਸਿਸਟਮ ਬਣ ਗਿਆ ਕਿ ਜਦੋਂ ਕੋਈ ਵੀ ਪ੍ਰੋਗਰਾਮ ਹੋਣਾ ਸਕੂਲ ਲੈਵਲ ਦਾ ਤੇ ਉਹਨਾਂ ਨੇ ਮੈਨੂੰ ਕਹਿਣਾ ਕਿ ਤੂੰ ਜਾਣਾ ਹੀ ਜਾਣਾ। ਉਸ ਤੋਂ ਬਾਅਦ ਸਕੂਲ ਟਾਈਮ ਤੋਂ ਅਸੀਂ ਦੂਰਦਰਸ਼ਨ ਤੇ ਗਏ। ਪਹਿਲਾਂ ਚਾਰ ਪੰਜ ਵਾਰ ਦੂਰਦਰਸ਼ਨ ਤੇ ਬੱਚਿਆਂ ਦੇ ਪ੍ਰੋਗਰਾਮ ਹੁੰਦੇ ਸੀ। ਮੈਂ ਤੀਸਰੀ ਚੌਥੀ ਕਲਾਸ 'ਚ ਸੀ ਉਦੋਂ ਗਾਇਆ ਜੀ। ਔਰ ਉਸ ਦੇ ਨਾਲ ਨਾਲ ਇਹ ਧਰਮ ਵਾਲੇ ਪਾਸੇ ਜੁੜਨਾ, ਇਹ ਮੈਨੂੰ ਵੀ ਨਹੀਂ ਪਤਾ, ਇਹ ਪਰਮਾਤਮਾ ਨੂੰ ਪਤਾ ਜੀ ਕਿਸ ਤਰ੍ਹਾਂ ਪਰਮਾਤਮਾ ਨੇ ਜੋੜਿਆ। ਔਰ ਜੇ ਜੋੜਿਆ ਤਾਂ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਮੈਂ ਉਸ ਧਰਮ ਨਾਲ ਜੁੜਿਆ ਜਿਹਦਾ ਮੇਨ ਮਕਸਦ ਦੁਨੀਆ ਦਾ ਉੱਧਾਰ ਕਰਨਾ ਹੈ।
ਸਨਾਤਨ ਧਰਮ ਦਾ ਪ੍ਰਚਾਰ ਕਰ ਰਹੇ ਹੋ, ਠੀਕ ਹੈ ਨਾ? ਲੋਕ ਕਿਸ ਤਰ੍ਹਾਂ ਪਿਆਰ ਦੇ ਰਹੇ ਆ ਮੋਗੇ ਸ਼ਹਿਰ ਦੇ ਵਿੱਚ ਤੇ ਹੋਰ ਜੋ ਕੰਟਰੀ ਲਾ ਲਓ ਕਿ ਬਾਹਰ ਵੀ ਤੁਸੀਂ ਜਾ ਕੇ ਆਏ ਹੋ?
ਜੀ, ਹਾਲੇ ਬਾਹਰ ਦਾ ਪਲਾਨ, ਸਿਆਣੇ ਕਹਿੰਦੇ ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਜੇ ਕੁਝ ਤੁਸੀਂ ਬੋਲਿਆ ਤਾਂ ਕੁਝ ਚੰਗਾ ਹੀ ਹੋਏਗਾ। ਇੰਡੀਆ ਦੇ ਵਿੱਚ ਬਹੁਤ ਜਗ੍ਹਾ ਅਸੀਂ ਘੁੰਮ ਲਏ ਹਾਂ ਜੀ, ਪਰਮਾਤਮਾ ਦੀ ਕਿਰਪਾ ਦੇ ਨਾਲ। ਪੰਜਾਬ ਤਾਂ ਆਲਮੋਸਟ ਸਾਰਾ ਕਵਰ ਕਰ ਚੁੱਕੇ ਹਾਂ ਔਰ ਇੰਡੀਆ ਦੇ ਵਿੱਚ ਅੱਛੇ ਅੱਛੇ ਸ਼ਹਿਰਾਂ ਦੇ ਵਿੱਚ ਜਾ ਚੁੱਕੇ ਹਾਂ। ਜਲਦੀ ਕੋਈ ਨਾ ਕੋਈ ਪਰਮਾਤਮਾ ਜੁਗਤ ਬਣਾਏਗਾ ਔਰ ਬਾਹਰ ਦੇ ਵੀ ਅਸੀਂ ਨਜ਼ਾਰੇ ਲਵਾਂਗੇ, ਉੱਥੇ ਜਾ ਕੇ ਆਪਣੇ ਧਰਮ ਦਾ ਪ੍ਰਚਾਰ ਕਰਾਂਗੇ।
ਤੇ ਗੁਰੂ ਜੀ ਕੋਲੋਂ ਕੁਛ ਸਿੱਖਿਆ ਕਿਸ ਤਰ੍ਹਾਂ ਮਿਲੀ ਤੁਹਾਨੂੰ?
ਮੇਰੇ ਗੁਰੂ ਜੀ ਲੁਧਿਆਣਾ ਤੋਂ ਸ਼੍ਰੀ ਚਮਨ ਲਾਲ ਜੀ ਭੱਲਾ, ਆਲ ਇੰਡੀਆ ਰੇਡੀਓ ਦੇ ਏ ਗ੍ਰੇਡ ਕਲਾਕਾਰ ਹੈ ਜੀ ਉਹ ਤਿੰਨ ਫੀਲਡ ਦੇ ਵਿੱਚ। ਔਰ ਮੈਂ ਉਹਨਾਂ ਦੀ ਬੜੀ ਇੱਜ਼ਤ ਕਰਦਾ, ਕਿਉਂਕਿ ਉਹਨਾਂ ਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ। ਸਾਡੇ ਗੁਰੂ ਜੀ ਸਾਡੇ ਤੋਂ ਕੁਝ ਨਹੀਂ ਮੰਗਦੇ ਜੀ, ਪਰ ਸਾਡਾ ਫਰਜ਼ ਹੈ ਕਿ ਆਪਣੇ ਗੁਰੂ ਨੂੰ ਹਮੇਸ਼ਾ ਨਾਲ ਰੱਖੀਏ, ਕਿਉਂਕਿ ਸ਼ਾਹ ਬਿਨਾ ਪਤ ਨਹੀਂ ਔਰ ਗੁਰੂ ਬਿਨਾ ਗਤ ਨਹੀਂ। ਜਿਹੜਾ ਗੁਰੂ ਨੂੰ ਭੁੱਲ ਜਾਂਦਾ ਫਿਰ ਉਹਦਾ ਬੇੜਾ ਗਰਕ ਹੀ ਹੈ ਜੀ। ਕਿਉਂਕਿ ਜਿਹਨੇ ਕੁਝ ਸਿਖਾਇਆ ਹੋਵੇ, ਚਾਹੇ ਉਹ ਮਾਂ-ਬਾਪ ਹੈ, ਚਾਹੇ ਉਹ ਗੁਰੂਦੇਵ ਹੈ, ਚਾਹੇ ਤੁਹਾਡੇ ਨਾਲ ਰਹਿੰਦੇ ਟੀਮ ਦੇ ਮੈਂਬਰ ਹੈ, ਜੇ ਅਸੀਂ ਉਹਨਾਂ ਨੂੰ ਸੋਚਾਂਗੇ ਕਿ ਇਹਨਾਂ ਨਾਲ ਗਲਤ ਕਰ ਲਈ, ਫਿਰ ਸਾਡਾ ਗਲਤ ਹੋਣਾ ਤੈਅ। ਇਸ ਕਰਕੇ ਗੁਰੂ ਜੀ ਦਾ ਬਹੁਤ ਜ਼ਿਆਦਾ ਰਿਸਪੈਕਟ ਹੈ, ਗੁਰੂ ਜੀ ਦਾ ਮਾਣ ਹੈ, ਸਨਮਾਨ ਹੈ, ਮੇਰੇ ਪਰਿਵਾਰ ਦਾ ਪੂਰਾ ਸਨਮਾਨ ਹੈ। ਔਰ ਇੱਕ ਸਨਮਾਨ ਹੈ ਮੈਨੂੰ ਪਿਆਰ ਕਰਨ ਵਾਲੀ ਜਿੰਨੀ ਵੀ ਪ੍ਰੈਸ ਹੈ, ਉਹ ਚਾਹੇ ਪ੍ਰਿੰਟ ਮੀਡੀਆ ਹੈ, ਇਲੈਕਟ੍ਰੋਨਿਕ ਮੀਡੀਆ ਹੈ, ਕੋਈ ਵੀ ਮੀਡੀਆ ਹੈ ਜਿਹੜਾ ਮੈਨੂੰ ਪਿਆਰ ਕਰਦਾ ਹੈ, ਹਮੇਸ਼ਾ ਸਹਿਯੋਗ ਦਿੰਦਾ ਹੈ, ਸਪੋਰਟ ਕਰਦਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਿਹੜਾ ਭਜਨ ਅੱਜ ਜਿਹੜੇ ਦਰਸ਼ਕਾਂ ਨੂੰ ਸੁਣਾਓਗੇ ਤੁਸੀਂ?
ਸਾਡੇ ਗਾਏ ਬਹੁਤ ਸਾਰੇ ਭਜਨ ਸੰਦੀਪ ਜੀ, ਲੋਕਾਂ ਨੇ ਬੜੇ ਪਿਆਰ ਕੀਤਾ। ਰੀਸੈਂਟਲੀ ਸਾਡੀ ਇੱਕ ਭੇਟ ਰਿਲੀਜ਼ ਹੋਈ ਹੈ, ਸਾਨੂੰ ਦਰਸ਼ ਦਿਖਾ ਮਾਹੀਏ। ਉਸ ਤੋਂ ਪਹਿਲਾਂ ਜਿਹੜਾ ਸਭ ਤੋਂ ਜ਼ਿਆਦਾ ਸਾਡਾ ਭਜਨ ਲੋਕਾਂ ਨੇ ਮਕਬੂਲ ਕਰਿਆ, ਸਭ ਤੋਂ ਜ਼ਿਆਦਾ ਸੁਣਿਆ, ਹਿਚਕੀਆਂ ਭਜਨ ਅਸੀਂ ਰਿਲੀਜ਼ ਕੀਤਾ ਸੀ ਖਾਟੂ ਸ਼ਾਮ ਜੀ ਦਾ। ਮੈਂ ਉਹਦੀਆਂ ਦੋਨੋਂ ਦੋ ਲਾਈਨਾਂ ਸੁਣਾਉਣਾ, ਫਿਰ ਭੇਟ ਦੀਆਂ ਦੋ ਲਾਈਨਾਂ ਸੁਣਾਊਂ। ਯਾਦ ਕਰੇ ਹੈ ਸਾਂਵਰੋ, ਹੇਲਾ ਮਾਰੇ ਸਾਂਵਰੋ, ਯਾਦ ਕਰੇ ਹੈ ਸਾਂਵਰੋ, ਹੇਲਾ ਮਾਰੇ ਸਾਂਵਰੋ, ਮਨ ਹਿਚਕੀਆਂ, ਮਨ ਹਿਚਕੀਆਂ, ਮਨ ਹਿਚਕੀਆਂ ਘਣੀ ਸਤਾਵੇ, ਯਾਦ ਕਰੇ ਸਾਂਵਰੋ। ਹਾਂ, ਹਿਚਕੀਆਂ ਘਣੀ ਸਤਾਵੇ, ਯਾਦ ਕਰੇ ਸਾਂਵਰੋ। ਇਹ ਭਜਨ ਨੂੰ ਬੜਾ ਪਿਆਰ ਮਿਲਿਆ ਜੀ, ਤਕਰੀਬਨ 1.25 ਲੱਖ ਲੋਕਾਂ ਨੇ ਇਸ ਤੇ ਵਿਊ ਆਏ ਆ ਔਰ ਬੜਾ ਅੱਛਾ, ਬੜਾ ਪਿਆਰ ਮਿਲ ਰਿਹਾ ਸ਼ਾਮ ਜਗਤ ਤੋਂ। ਔਰ ਰੀਸੈਂਟਲੀ ਸਾਡੀ ਇੱਕ ਭੇਟ ਰਿਲੀਜ਼ ਹੋਈ ਹੈ, ਸਾਨੂੰ ਦਰਸ਼ ਦਿਖਾ ਮਾਹੀਏ, ਉਹਦੀਆਂ ਤੁਹਾਨੂੰ ਦੋ ਲਾਈਨਾਂ ਸੁਣਾਉਂਦਾ। ਬੱਚਿਆਂ ਵੱਲ ਆ ਮਾਹੀਏ, ਬੱਚਿਆਂ ਵੱਲ ਆ ਮਾਹੀਏ, ਚਰਨਾਂ 'ਚ ਲੱਗਿਆਂ ਨੂੰ ਸਾਨੂੰ ਦਰਸ਼ ਦਿਖਾ ਮਾਹੀਏ, ਚਰਨਾਂ 'ਚ ਲੱਗਿਆਂ ਨੂੰ ਸਾਨੂੰ ਦਰਸ਼ ਦਿਖਾ ਮਾਹੀਏ। ਇਹ ਸਾਡੇ ਹੁਣੀ ਭੇਟ ਰਿਲੀਜ਼ ਹੋਈ ਹੈ ਜੀ ਇੱਕ ਮਹੀਨਾ ਪਹਿਲਾਂ। ਇਹਨੂੰ ਸਭ ਜਣੇ, ਸਾਰੇ ਜਣੇ ਸੁਣਿਓ ਔਰ ਆਪਣਾ ਆਪਣਾ ਪਿਆਰ ਦਿਓ।
ਤੁਸੀਂ ਸ਼ਾਮ ਬਾਬਾ ਜੀ ਦੀ ਗੱਲ ਕੀਤੀ, ਸ਼ਾਮ ਬਾਬਾ ਜੀ ਦੇ ਦਰਬਾਰ ਗਏ ਹੋ?
ਹਾਂ, ਖਾਟੂ ਸ਼ਾਮ ਜੀ ਸਾਡਾ ਬੜੀ ਵਾਰ ਜਾਣਾ ਹੁੰਦਾ ਜੀ। ਕਈ ਵਾਰ ਤਾਂ ਅਸੀਂ ਗਿਆਰਸ ਦੀ ਗਿਆਰਸ ਹਾਜ਼ਰੀਆਂ ਭਰਦੇ ਹਾਂ ਜੀ ਕਈ ਵਾਰ। ਪਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਸ਼ਾਮ ਬਾਬਾ ਜੀ ਕਲਯੁਗ ਦੇ ਚਮਤਕਾਰੀ ਦੇਵ ਹੈ ਔਰ ਕਲਯੁਗ ਦੇ ਵਿੱਚ ਬਾਬਾ ਸ਼ਾਮ ਨਾਲ ਤੁਸੀਂ ਜਿੰਨਾ ਜੁੜੋਗੇ, ਉਹ ਤੁਹਾਨੂੰ ਉਨਾ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਇਹ ਸੋਚੋ ਕਿ ਗਿਆਰਸ ਵਾਲੇ ਦਿਨ ਅਸੀਂ ਜਿੰਨਾ ਮਰਜ਼ੀ ਪਲਾਨ ਕਰ ਲਈਏ ਕਿ ਅੱਜ ਖਾਟੂ ਸ਼ਾਮ ਜੀ ਜਾਵਾਂਗੇ, ਪਰ ਉਸੇ ਦਿਨ ਬਾਬਾ ਸ਼ਾਮ ਜੀ ਪ੍ਰੋਗਰਾਮ ਦੇ ਦਿੰਦੇ। ਫਿਰ ਅਸੀਂ ਬਾਬਾ ਸ਼ਾਮ ਜੀ ਤੋਂ ਗਲਤੀ ਮਾਫੀ ਮੰਗ ਕੇ ਉਸ ਤੋਂ ਬਾਅਦ ਅਸੀਂ ਫਿਰ ਆਪਣਾ ਕੀਰਤਨ ਕਰੀਦਾ। ਔਰ ਬਾਬਾ ਸ਼ਾਮ ਜੀ ਦਾ ਬੜਾ ਆਸ਼ੀਰਵਾਦ ਹੈ, ਬੜਾ ਪਿਆਰ ਹੈ ਬਾਬਾ ਸ਼ਾਮ ਜੀ ਦੇ ਪ੍ਰੇਮੀਆਂ ਦਾ।
ਰਿੰਗਸ ਤੋਂ ਨਿਸ਼ਾਨ ਯਾਤਰਾ ਵੀ ਜਾਂਦੀ ਹੈ, ਕਦੇ ਉੱਥੇ ਵੀ ਤੁਸੀਂ ਪਹੁੰਚੇ ਹੋ ਨਿਸ਼ਾਨ ਯਾਤਰਾ ਦੇ?
ਜੀ ਹਾਂ, ਦੋ ਤਿੰਨ ਵਾਰ ਅਸੀਂ ਰਿੰਗਸ ਤੋਂ ਨਿਸ਼ਾਨ ਲੈ ਕੇ, ਰੀਸੈਂਟਲੀ ਅਸੀਂ ਫਾਗੁਨ ਦਾ ਮੇਲਾ ਨਿਕਲਿਆ ਜੀ ਹੁਣੇ, ਰਿੰਗਸ ਤੋਂ ਨਿਸ਼ਾਨ ਲੈ ਕੇ ਅਸੀਂ ਤੁਰੇ ਹਾਂ। ਉਸ ਤੋਂ ਪਹਿਲਾਂ ਅਸੀਂ ਦਸੰਬਰ ਦੇ ਵਿੱਚ ਇੱਕ ਸ਼ੁਕਰਾਨਾ ਯਾਤਰਾ ਹੋਈ ਸੀ ਸਾਡੇ ਮੋਗਾ ਵੱਲੋਂ ਬਾਬਾ ਸ਼ਾਮ ਜੀ ਦੇ ਨਾਮ ਦੀ, ਉਹਦੇ 'ਚ ਵੀ ਅਸੀਂ ਨਿਸ਼ਾਨ ਚੱਕਿਆ। ਜਿੰਨਾ ਚਿਰ ਪ੍ਰਮਾਤਮਾ ਦਾ ਹੱਥ ਸਿਰ ਤੇ ਹੈ, ਕੋਸ਼ਿਸ਼ ਕਰਦੇ ਰਹੀਦਾ, ਜਿੰਨਾ ਚਿਰ ਚੱਲ ਸਕਦੇ ਹਾਂ ਅਸੀਂ ਪ੍ਰਮਾਤਮਾ ਦੇ ਦਰਬਾਰ ਤੇ ਪਹੁੰਚੀਦਾ ਜੀ।
ਸ਼ਾਮ ਭਗਤਾਂ ਨੂੰ ਕੀ ਕਹੋਗੇ?
ਸ਼ਾਮ ਭਗਤਾਂ ਨੂੰ ਇਹ ਕਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਖਾਟੂ ਸ਼ਾਮ ਜੀ ਜਾਓ, ਕੀਰਤਨ ਸੁਣੋ ਔਰ ਸਿਰਫ ਪ੍ਰਭੂ ਦਾ ਗੁਣਗਾਨ ਸੁਣੋ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਾ ਸੁਣੋ। ਹਮੇਸ਼ਾ ਪ੍ਰਭੂ ਦਾ ਗੁਣਗਾਨ ਸੁਣੋ, ਜੋ ਚੰਗਾ ਲੱਗਦਾ ਹੈ। ਪੁਰਾਣੇ ਭਜਨ ਸੁਣੋ, ਜਿਨ੍ਹਾਂ ਦੇ ਵਿੱਚ ਕੰਮ ਬਣਾਉਣ ਵਾਲੇ ਮੰਤਰ ਕਹਿ ਸਕਦੇ ਹਾਂ। ਇੱਕ ਭਜਨ ਹੈ ਸ਼ਾਮ ਜੀ ਦਾ, ਖਾਟੂ ਵਾਲੇ ਸ਼ਾਮ ਤੇਰੀ ਸ਼ਰਨ ਮੈਂ ਆ ਗਇਓ, ਸ਼ਾਮ ਪ੍ਰਭੂ ਰੂਪ ਤੇਰੋ ਨੈਣਾ ਮੈਂ ਸਮਾ ਗਇਓ। ਬਿਸਰਾਵੇ ਮਤ ਬਾਬਾ ਹਾਰ ਮਾਨੀ ਤੇਰੇ ਸੇ, ਆਂਖੜਲੀ ਚੁਰਾ ਕਰ ਬਾਬਾ ਜਾਸੀ ਕਠੇ ਮੇਰੇ ਸੇ। ਦੀਨਾਨਾਥ ਮੇਰੀ ਬਾਤ ਛਾਨੀ ਕੋਨੀ ਤੇਰੇ ਸੇ, ਆਂਖੜਲੀ ਚੁਰਾ ਕਰ ਬਾਬਾ ਜਾਸੀ ਕਠੇ ਮੇਰੇ ਸੇ। ਇਹ ਆਲੂ ਸਿੰਘ ਮਹਾਰਾਜ ਜੀ ਦਾ ਭਜਨ ਹੈ ਜੀ। ਅਸਲ ਦੇ ਵਿੱਚ ਜਦੋਂ ਪੁਰਾਣਾ ਟਾਈਮ ਸੀ, ਜਦੋਂ ਲੋਕਾਂ ਦੇ ਕੰਮ ਨਹੀਂ ਬਣਦੇ ਸੀ, ਇਹ ਭਜਨ ਕੰਮ ਬਣਾਉਂਦੇ ਸੀ। ਇਹ ਇੰਨੀ ਤਾਕਤ ਹੈ ਇਹਨਾਂ ਭਜਨਾਂ 'ਚ। ਪਰਮਾਤਮਾ ਨਾਲ ਜੁੜੋ, ਪਰਮਾਤਮਾ ਦਾ ਦਰ ਪਕੜੋ, ਕੋਈ ਵੀ ਪਰਮਾਤਮਾ ਹੋਵੇ, ਹਮੇਸ਼ਾ ਦਰ ਤੇ ਜਾਓ, ਸਜਦਾ ਸਲਾਮ ਕਰੋ, ਆਸ਼ੀਰਵਾਦ ਲਓ, ਪਿਆਰ ਲਓ।
ਤੁਸੀਂ ਮੋਗਾ ਸ਼ਹਿਰ ਦੇ ਵਿੱਚੋਂ ਬਿਲੋਂਗ ਕਰਦੇ ਹੋ, ਵੱਡੀਆਂ ਵੱਡੀਆਂ ਸਟੇਜਾਂ ਵੀ ਲੱਗਦੀਆਂ ਹੋਣੀਆਂ।
ਜੀ, ਬਿਲਕੁਲ।
ਤੁਸੀਂ ਜਦੋਂ ਛੋਟੇ ਹੁੰਦੇ ਸੀ, ਕਦੀ ਸੋਚਿਆ ਸੀ ਕਿ ਮੈਂ ਵੀ ਵੱਡੀ ਸਟੇਜ ਦੇ ਉੱਤੇ ਜਾਵਾਂਗਾ ਤਾਂ ਮੈਨੂੰ ਕਿਸ ਤਰ੍ਹਾਂ ਦਾ ਫੀਲ ਹੋਏਗਾ? ਅੱਜ ਤੁਸੀਂ ਚੰਡੀਗੜ੍ਹ ਦੇ ਵਿੱਚ ਵੱਡੀ ਸਟੇਜ ਦੇ ਉੱਤੇ ਗੁਣਗਾਨ ਕਰੋਗੇ, ਤਾਂ ਉਹ ਪਲ ਯਾਦ ਆਊਗਾ ਤੁਹਾਨੂੰ?
ਬਿਲਕੁਲ ਸੰਦੀਪ ਜੀ, ਸਿਆਣੇ ਕਹਿੰਦੇ ਕਿ ਜਿਹੜਾ ਇਨਸਾਨ ਆਪਣਾ ਪੁਰਾਣਾ ਸਮਾਂ ਭੁੱਲ ਜਾਂਦਾ ਹੈ, ਉਹ ਅੱਗੇ ਕਦੇ ਨਹੀਂ ਵੱਧ ਸਕਦਾ। ਮੈਨੂੰ ਯਾਦ ਹੈ ਕਿ ਸਾਡੇ ਮੋਗਾ 'ਚ ਮੇਰੇ ਜਨਮ ਤੋਂ ਪਹਿਲਾਂ ਲੋਕ ਗੱਲ ਦੱਸਦੇ ਹੁੰਦੇ ਸੀ ਕਿ ਨਰਿੰਦਰ ਚੰਚਲ ਜੀ ਸਾਡੇ ਮੋਗਾ ਆਏ ਸੀ ਗੁਣਗਾਨ ਹੋਇਆ ਸੀ। ਔਰ ਮੈਂ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਨਹੀਂ, ਕਮ ਸੇ ਕਮ ਚੰਚਲ ਜੀ ਨਾਲ ਸਟੇਜ ਸਾਂਝੀ ਕਰਨੀ ਹੈ। ਔਰ ਮੈਨੂੰ ਮੌਕਾ ਦਿੱਤਾ ਰਾਈਸ ਬ੍ਰਾਨ ਡੀਲਰਸ ਐਸੋਸੀਏਸ਼ਨ, ਸਾਡੇ ਮੋਗੇ ਸੰਸਥਾ ਹੈ ਜੀ, ਉਹਨਾਂ ਨੇ ਮੌਕਾ ਦਿੱਤਾ। ਮੈਂ ਔਰ ਗੁਰੂ ਜੀ ਆਦਰਨੀ ਸ਼੍ਰੀ ਨਰਿੰਦਰ ਚੰਚਲ ਜੀ ਸਟੇਜ ਸਾਂਝੀ ਕੀਤੀ ਔਰ ਬੜਾ ਪਿਆਰ, ਬੜਾ ਆਸ਼ੀਰਵਾਦ। ਅਸਲ ਮਿਲਣ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੂੰ ਕਲਯੁਗ ਦੇ ਧਿਆਨੂ ਭਗਤ ਕਿਉਂ ਕਿਹਾ ਜਾਂਦਾ ਸੀ। ਉਸ ਤੋਂ ਬਾਅਦ ਬਹੁਤ ਸਾਰੇ ਅੱਛੇ ਅੱਛੇ ਫਨਕਾਰ, ਸਿੰਗਰਸ, ਜਿਨ੍ਹਾਂ ਦੀ ਅਸੀਂ ਸ਼ੁਰੂ ਤੋਂ ਰਿਸਪੈਕਟ ਕਰਦੇ ਰਹੇ ਹਾਂ, ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ। ਔਰ ਫਿਰ ਧੰਨਵਾਦ ਮੇਰੇ ਮਾਤਾ ਪਿਤਾ ਦਾ, ਮੇਰੇ ਪਰਮਾਤਮਾ ਦਾ, ਜਿਨ੍ਹਾਂ ਨੇ ਇਸ ਕਾਬਿਲ ਬਣਾਇਆ ਕਿ ਅਸੀਂ ਕੁਝ ਚੰਗਾ ਕਰ ਰਹੇ ਹਾਂ। ਅੱਜ ਕੋਸ਼ਿਸ਼ ਕਰ ਰਹੇ ਹਾਂ ਚੰਡੀਗੜ੍ਹ ਆ ਕੇ ਪਰਮਾਤਮਾ ਦਾ ਨਾਮ ਲਵਾਂਗੇ, ਬਾਕੀ ਸਭ ਕੁਝ ਕਰਨ ਵਾਲਾ ਪਰਮਾਤਮਾ ਹੈ ਜੀ।
ਜ਼ਿਆਦਾ ਕਿੰਨਾਂ ਨਾਲ ਸਟੇਜਾਂ ਕਰਨ ਦਾ ਮੌਕਾ ਮਿਲਿਆ ਤੁਹਾਨੂੰ?
ਜ਼ਿਆਦਾਤਰ ਅਸੀਂ ਕਨ੍ਹਈਆ ਮਿੱਤਲ ਜੀ ਨਾਲ ਸਟੇਜਾਂ ਤਿੰਨ ਚਾਰ ਵਾਰ ਕਰ ਚੁੱਕੇ ਹਾਂ ਜੀ, ਸਲੀਮ ਭਾਜੀ ਨਾਲ ਕਰ ਚੁੱਕੇ ਹਾਂ, ਫਿਰੋਜ਼ ਜੀ ਨਾਲ ਕਰ ਚੁੱਕੇ ਹਾਂ, ਨਰਿੰਦਰ ਚੰਚਲ ਜੀ ਨਾਲ ਜਿਸ ਤਰ੍ਹਾਂ ਦੱਸਿਆ, ਔਰ ਬਾਕੀ ਬਹੁਤ ਸਾਰੇ ਸਿੰਗਰਸ ਇਸ ਤਰ੍ਹਾਂ ਲਖਵਿੰਦਰ ਵਡਾਲੀ ਜੀ ਹੈ, ਸੰਜੇ ਮਿੱਤਲ ਜੀ ਸ਼ਾਮ ਜਗਤ ਚੋਂ, ਔਰ ਸੰਜੂ ਸ਼ਰਮਾ ਜੀ, ਸਭ ਨਾਲ ਪ੍ਰਮਾਤਮਾ ਦਾ ਆਸ਼ੀਰਵਾਦ ਮਿਲਿਆ ਜੀ।
ਸਟੇਜ ਤੇ ਕਦੀ ਇੱਦਾਂ ਵੀ ਹੋਇਆ, ਉਹ ਕਹਿੰਦੇ ਕਿ ਮੇਰਾ ਟਾਈਮ ਹੈਗਾ, ਤੂੰ ਬਸ ਕਰ, ਕਿ ਕਈ ਵਾਰ ਇੱਦਾਂ ਵੀ ਹੋਇਆ?
ਦੇਖੋ ਸੰਦੀਪ ਜੀ, ਸੀਨੀਅਰਸ ਦੀ ਰਿਸਪੈਕਟ ਕਰਨਾ ਸਾਡਾ ਫਰਜ਼ ਹੈ। ਜੇ ਸੀਨੀਅਰਸ 2 ਘੰਟੇ ਗਾ ਰਿਹਾ, 2.5 ਗਾ ਲਏਗਾ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਅੱਧਾ ਘੰਟਾ ਅਸੀਂ ਉਹਨਾਂ ਨੂੰ ਹੋਰ ਸੁਣ ਲਾਂਗੇ ਨਾ ਬੈਠ ਕੇ, ਉਹਦੇ 'ਚ ਵੀ ਸਾਡਾ ਹੀ ਉਧਾਰ ਹੈ, ਸਾਡਾ ਹੀ ਉਹਦੇ 'ਚ ਕੁਝ ਚੰਗਾ ਹੋਏਗਾ। ਔਰ ਸੀਨੀਅਰਸ ਦੀ ਰਿਸਪੈਕਟ ਕਰਨਾ ਸਾਡਾ ਫਰਜ਼ ਹੈ, ਅਸੀਂ ਪਰਿਵਾਰਾਂ ਤੋਂ ਹੀ ਇਹ ਸਿੱਖਿਆ ਜੀ।
ਮਤਲਬ ਕਹਿਣ ਦਾ ਮਤਲਬ ਕਿ ਸੀਨੀਅਰ ਤੋਂ ਹੀ ਕੁਝ ਸਿੱਖਣ ਨੂੰ ਮਿਲ ਜੂਗਾ, ਅਗਰ ਕੋਈ ਅੱਛਾ ਗਾ ਕੇ ਜਾਊਗਾ, ਉਹਦੇ 'ਚ ਦੋ ਬੋਲ ਤੁਹਾਨੂੰ ਵਧੀਆ ਮਿਲ ਜੂਗੇ।
ਬਿਲਕੁਲ ਸੰਦੀਪ ਜੀ, ਦੇਖੋ, ਇੱਕ ਅੱਛਾ ਕਲਾਕਾਰ ਬਣਨ ਲਈ ਅੱਛਾ ਸੁਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਜੀਭ ਇੱਕ ਦਿੱਤੀ ਔਰ ਕੰਨ ਦੋ ਦਿੱਤੇ ਹੈ। ਬੋਲੋ ਘੱਟ ਔਰ ਸੁਣੋ ਜ਼ਿਆਦਾ, ਪਰ ਅੱਜ ਕੱਲ੍ਹ ਲੋਕ ਪੁੱਠਾ ਚੱਲ ਰਹੇ ਆ, ਆਪਣੀ ਜ਼ਿਆਦਾ ਚਲਾ ਰਹੇ ਆ, ਸੁਣਦੇ ਘੱਟ ਹੈ। ਇਸੇ ਕਰਕੇ ਅਸੀਂ ਪਰੇਸ਼ਾਨ ਹਾਂ ਅੱਜ ਦੇ ਸਮੇਂ ਦੇ ਵਿੱਚ। ਅਸੀਂ ਜੇ ਬੋਲਣਾ ਘਟਾ ਦਈਏ ਔਰ ਸੁਣਨਾ ਵਧਾ ਦਈਏ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਸੁਖੀ ਹੋ ਸਕਦੇ ਹਾਂ।
ਸਾਡੇ ਨਾਲ ਸੀ ਮਾਸਟਰ ਹਰਸ਼ ਸ਼ਰਮਾ ਜੀ, ਜਿਨ੍ਹਾਂ ਨੇ ਕਿਹਾ ਕਿ ਹਮੇਸ਼ਾ ਹੀ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਚਾਹੇ ਉਹ ਕਿਸੇ ਵੀ ਲੈਵਲ ਦੇ ਸਿੰਗਰ ਹੋਵੇ, ਉਹਨਾਂ ਦਾ ਸਤਿਕਾਰ ਕਰਨਾ, ਜ਼ਿਆਦਾ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ ਤੇ ਆਪਾਂ ਨੂੰ ਹਰ ਬੰਦੇ ਦਾ ਸਤਿਕਾਰ ਕਰਨਾ, ਆਈ ਹੋਈ ਸੰਗਤ ਦਾ ਬਹੁਤ ਸਤਿਕਾਰ ਕਰਨਾ, ਕਿਉਂਕਿ ਉਹਨਾਂ ਵਿੱਚ ਹੀ ਰੱਬ ਵਸਦਾ ਹੈਗਾ। ਤੁਸੀਂ ਦੇਖਦੇ ਰਹੋ The Chirag News, camera person ਦੇ ਨਾਲ ਮੈਂ ਸੰਦੀਪ ਚੱਢਾ। ਸ਼ੁਕਰੀਆ, ਧੰਨਵਾਦ।